ਅਰੁਣ ਕੁਮਾਰ ਜੀ, ਫਾਇਰਮੈਨ।
ਹਾਂਜੀ।
ਸਰ, ਅੱਗ ਕਿੱਥੇ ਲੱਗੀ ਹੈ?
ਕਿਹੜੀ?
ਅੱਗ ਸਰ ਫਤਾਹਪੁਰ ਕਬਾੜ ਨੂੰ ਲੱਗੀ ਸੀ ਤੇ ਤਿੰਨ ਗੱਡੀਆਂ ਆ ਗਈਆਂ ਪਾਣੀ ਦੀਆਂ, ਹੁਣ ਫੇਰ ਹੋਰ ਮੰਗਾਈਆਂ ਵਾ। ਅੱਗ ਕਾਫੀ ਆ, ਹੁਣ ਫਿਰ ਵੀ ਕੰਟਰੋਲ 'ਚ ਆ।
ਪਰ ਇਹਨਾਂ ਦਾ ਕਹਿਣਾ ਹੈਗਾ ਕਿ ਆਪਾਂ ਇਹਨਾਂ ਨੂੰ ਫੋਨ ਕਰਦੇ ਰਹੇ ਆ, ਫੋਨ ਨਹੀਂ ਚੁੱਕਦੇ।
ਸਰ, ਜਦੋਂ ਸਾਨੂੰ ਫੋਨ ਆਇਆ ਆਪਾਂ ਉਸੇ ਵੇਲੇ ਆ ਗਏ ਇੱਥੇ। ਆ ਤੁਹਾਡੇ ਸਾਹਮਣੇ ਆ, ਤੀਜੀ ਗੱਡੀ ਲੱਗ ਗਈ ਹੁਣ, ਇੱਕ ਗੱਡੀ ਚਲ ਗਈ ਆ ਤੇ ਆਹ ਤੀਜੀ ਗੱਡੀ ਲੱਗੀ ਆ, ਉਧਰੋਂ ਸੇਵਾ ਸਮਿਤੀ ਦੀ ਗੱਡੀ ਵੀ ਲੱਗੀ ਆ। ਥੱਲੇ ਹੋਰ ਵੀ ਫੋਨ ਕੀਤਾ, ਹੋਰ ਗੱਡੀਆਂ ਆ ਰਹੀਆਂ, ਜਿੰਦੇ ਲੋੜ ਪਏਗੀ ਆਪਾਂ ਮੰਗਾਵਾਂਗੇ।
ਕਿੰਨੀ ਦੇਰ ਬਾਅਦ ਗੱਡੀ ਆਈ ਤੁਹਾਡੀ?
ਸਾਨੂੰ ਤਾਂ ਸਰ ਜਦੋਂ ਫੋਨ ਆਇਆ ਆਪਾਂ ਤਾਂ ਉਸੇ ਵੇਲੇ ਆ ਗਏ ਹਾਂ।
ਇਹਨਾਂ ਦਾ ਦੁਕਾਨਦਾਰ ਦਾ ਕਹਿਣਾ ਆ ਕਿ ਇਹਨਾਂ ਨੇ 1 ਘੰਟਾ ਫੋਨ ਹੀ ਨਹੀਂ ਚੁੱਕਿਆ।
ਨਹੀਂ ਨਹੀਂ ਸਰ, ਸਾਨੂੰ ਜਦੋਂ ਟੋਨ ਹਾਰ ਤੋਂ ਫੋਨ ਆਇਆ ਆਪਾਂ ਉਸੇ ਵੇਲੇ ਆ ਗਏ, ਬੈਰੀਗੇਡ ਫਾਇਰ ਸਟੇਸ਼ਨ ਤੋਂ ਆਏ ਹਾਂ, ਆਪਾਂ ਉਸੇ ਵੇਲੇ ਆ ਗਏ।
ਜਾਣੀ ਕਿ ਜਾਣੀ ਕਿ ਫੋਨ ਚੁੱਕਣ ਦੀ ਡਿਊਟੀ ਹੋਰ ਕਿਸੇ ਦੀ ਆ।
ਫੋਨ ਜਿਹੜਾ ਉੱਥੋਂ ਹੈੱਡ ਆਫਿਸ ਤੋਂ ਆਉਂਦਾ ਨਾ, ਸਾਨੂੰ ਉੱਥੋਂ ਕਾਲ ਆਈ ਤੇ ਆਪਾਂ ਸਾਡਾ ਫਿਰ ਅੱਗੋਂ ਕੰਮ ਹੈ, ਆਪਾਂ ਆ ਗਏ ਹਾਂ। ਉਸੇ ਵੇਲੇ ਆਪਾਂ ਤੇ ਮੌਕੇ ਤੇ ਆ ਗਏ ਤੁਹਾਡੇ ਸਾਹਮਣੇ।
ਹੁਣ ਅੱਗ ਤੇ ਕਿੱਦਾਂ ਕੰਟਰੋਲ ਪਾਇਆ ਗਿਆ?
ਹੁਣ ਤੁਹਾਡੇ ਸਾਹਮਣੇ ਲੱਗੇ ਆ, ਆਹ ਤੀਜੀ ਗੱਡੀ ਲੱਗੀ, ਹੋਰ ਦੋ ਗੱਡੀਆਂ ਹੋਰ ਆ ਰਹੀਆਂ।
ਬੜਾ ਠੀਕ ਹੈ। ਹਾਂਜੀ ਅੰਕਲ ਜੀ, ਆਪਣਾ ਨਾਮ ਦੱਸ
ਇਹ ਜੀ ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਫਤਾਹਪੁਰ। ਮੈਨੂੰ ਪਿੰਡੋਂ ਕਿਸੇ ਨੇ ਦੱਸਿਆ ਵੀ ਤੁਹਾਡੀਆਂ ਦੁਕਾਨਾਂ ਨੂੰ ਅੱਗ ਲੱਗ ਗਈ ਆ ਤੇ ਮੈਂ ਇੱਥੇ ਆਇਆ ਵਾਂ। ਫੋਨ ਪਰ ਸਾਰੇ ਲਾਉਣ ਡਏ ਇਹਨਾਂ ਨੂੰ, ਫਾਇਰ ਬ੍ਰਿਗੇਡ ਵਾਲਿਆਂ ਨੂੰ, ਕੋਈ ਫੋਨ ਨਹੀਂ ਚੁੱਕਣ ਡਿਆ। ਫਿਰ ਕੀ ਬੈਟਰੀ ਵਾਲੀ ਮੇਰੇ ਕੋਲ ਸਕੂਟਰੀ ਆ, ਉਸੇ ਵੇਲੇ ਮੈਂ ਗਿਆ ਵਾਂ, ਮੈਂ ਖਜ਼ਾਨੇ ਵਾਲੇ ਗਿਆ ਵਾਂ ਕਿ ਬੈਟਰੀ ਸਕੂਟਰੀ ਕਿੰਨੀ ਕੁ ਭੱਜਦੀ ਹੈ 20-25 ਦੀ ਸਪੀਡ ਤੇ। ਫਿਰ ਉਸੋਂ ਫਾਇਰ ਬ੍ਰਿਗੇਡ ਵਾਲੇ ਆ, ਪੁਲਿਸ ਵਾਲਿਆਂ ਨਾਕਾ ਲਾਇਆ ਇੱਥੇ ਦੇ ਉੱਤੇ, ਉੱਥੇ ਨਾਕਾ ਲਾਇਆ। ਮੈਂ ਇਹਨਾਂ ਨੂੰ ਆਖਿਆ ਯਾਰ ਸਾਡੇ ਅੱਗ ਲੱਗ ਗਈ, ਮੈਨੂੰ ਤੇ ਕਿਸ ਤਰ੍ਹਾਂ ਲੱਗੀ ਆ, ਇਹ ਆਪਣੀਆਂ ਫੋਟੋਆਂ ਲਾਉਣ ਡਏ ਆ ਜੀ।
ਕੀ ਕਾਰਨ ਕੀ ਰਿਹਾ ਵਾ?
ਇਹ ਕਾਰਨ ਕੀ, ਕਿਸੇ ਨੇ ਸ਼ਰਾਰਤ ਕੀਤੀ ਹੈ ਜੀ।
ਪਤਾ ਲੱਗਾ?
ਪਤਾ ਲੱਗਣ ਤੇ ਅਸੀਂ ਰਿਪੋਰਟ ਕਰਾਵਾਂਗੇ, ਮੈਂ ਦਰਖਾਸਤ ਦਊਂਗਾ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਨੁਕਸਾਨ ਬਥੇਰਾ ਹੋ ਗਿਆ।
ਨਹੀਂ, ਕੰਮ ਦਾ ਤੁਹਾਨੂੰ ਪਤਾ ਨਹੀਂ, ਤੁਸੀਂ ਦੱਸੋ ਨਾ ਕਿੰਨਾ ਕੁ।
ਕੀ ਦੱਸਣੇ ਹੁਣ ਤੁਹਾਨੂੰ, ਕੀ ਦੱਸੀਏ ਇਹਦੇ?
ਇਹ ਤਾਂ ਕਬਾੜ ਵਾਲਿਆਂ ਨੂੰ ਵਿਚਾਰੇ ਨੂੰ ਪਤਾ ਜਿਹਦਾ ਫਾਇਦਾ ਵਿਚਾਰੇ ਦਾ।
ਅੱਛਾ,
ਇਹ ਤੇ ਹੁਣ ਕੀ ਅਸੀਂ ਦੱਸ ਸਕਦੇ ਆ ਵੀ ਅਸੀਂ ਕਿੰਨਾ ਆਖ ਦਈਏ। ਇਹ ਤੇ ਬਾਕੀ ਜੋ ਕੁਛ ਹੋਇਆ, ਜਿਹੜੇ ਫਾਇਰ ਬ੍ਰਿਗੇਡ ਵਾਲੇ ਆ ਇਹ ਨੰਬਰ ਨਹੀਂ ਚੁੱਕਦੇ।
ਇਹ ਤੇ ਆ ਸੜਕ ਨਾ ਹੁੰਦੀ ਤੇ ਲੋਕਾਂ ਨੂੰ ਆਵਾਜ਼ਾਂ ਮਾਰ ਮੂਰ ਕੇ ਤੇ ਡਾਏ ਆ ਲੋਕੀ ਕਿਹੜਾ ਲੈਂਦੇ ਹੀ।
ਕਿੰਨੀ ਦੇਰ ਬਾਅਦ ਆ ਗੱਡੀ ਆਈ ਫਾਇਰ ਬ੍ਰਿਗੇਡ ਦੀ?
ਇਹਦੇ ਜੀ ਮੇਰੇ ਹਿਸਾਬ ਨਾਲ ਕੋਈ ਇਹਨੂੰ ਪੁੱਛ ਲਓ ਗੁਆਂਢੀਆਂ ਨੂੰ, ਮੈਂ ਨਾ ਵੀ ਗੱਲ ਹੀ ਛੱਡ ਦਿਓ।
1.5 ਘੰਟੇ ਬਾਅਦ ਆਏ ਇੱਥੇ ਆ।
ਮੇਰੇ ਆਉਣ ਤੋਂ 15 ਮਿੰਟ ਬਾਅਦ ਪਹੁੰਚ ਗਈ ਸੀ, ਕਿਉਂਕਿ ਅਸੀਂ ਫੋਨ
ਉਹ ਬੇਬੇ ਅਸੀਂ ਤਾਂ ਸੂਏ ਤੇ ਬੈਠੇ ਅਸੀਂ ਉਦੋਂ ਦੀਆਂ
ਇਹ ਜੀ ਕੋਈ
ਕਰਕੇ ਦੱਸਿਆ ਸੀ।
ਫੋਨ ਕਰਨਾ ਆ ਉਹ
ਗੱਲ ਨਹੀਂ, ਕੋਈ ਫਾਇਰ ਬ੍ਰਿਗੇਡ ਵਾਲੇ ਨੰਬਰ ਹੀ ਨਹੀਂ ਚੁੱਕਣ
ਪਰ
ਡੇਰੇ ਗੁਰਦੁਆਰੇ,
ਡਏ।
ਮੈਂ ਇਹੀ ਗੱਲ ਕਹਿ ਰਹੀ ਕਿ ਮੈਂ ਇਹੀ।
ਪਰ ਨਹੀਂ ਕਿਸੇ ਨੇ ਵੀ ਆਇਆ।
ਫੇਰ ਉਦੋਂ ਮੈਂ ਇਹਨਾਂ ਨੂੰ ਆਖਿਆ ਤੇ ਫੇਰ ਇਹ ਆਏ ਜੇ। ਵੀ ਹੁਣ ਜਿਹੜੀ ਭਰਪਾਈ ਇਹਦੀ, ਇਹ ਤੇ ਮੈਂ ਮਾਨ ਸਾਹਿਬ ਨੂੰ ਆਖੂੰਗਾ ਕਿ ਮਾਨ ਸਾਹਿਬ ਮਾੜਾ ਮੋਟਾ ਤੇ ਜਬਲ ਤੇ ਕਿਸੇ ਨੂੰ ਨੌਕਰੀ ਨਹੀਂ ਮਿਲਦੀ, ਜੇ ਨੌਕਰੀ ਮਿਲਦੀ ਉਹ ਆਪਣੇ ਆਪ ਨੂੰ ਰੱਬ ਸਮਝਣ ਨਾ ਪੈਂਦਾ। ਇਹਨਾਂ ਦੇ ਮਾੜਾ ਕੰਟਰੋਲ ਕੀਤਾ ਜਾਵੇ, ਆਪਣੇ ਫੋਨ ਜਿਹੜੇ ਖੁੱਲ੍ਹੇ ਛੱਡਣ, ਫੋਨ ਖੁੱਲ੍ਹੇ ਛੱਡਣ ਤੇ ਲੋਕਾਂ ਦਾ ਨੁਕਸਾਨ ਜਿਹੜਾ ਘੱਟ ਹੋਵੇ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਕਰਦੇ ਆ ਵੀ ਵਿੱਚ ਗਰੀਬ ਆਦਮੀ ਸਾਡੀ ਦੁਕਾਨਾਂ 'ਚ ਰਹਿਣ ਡਿਆ, ਹੁਣ 6-7 ਦੁਕਾਨਾਂ ਵਾ, 6-7 ਦਾ ਸਾਰਾ ਨੁਕਸਾਨ ਹੋ ਗਿਆ।
ਟਾਈਮ ਨਾਲ ਆਏ ਹੁੰਦੇ ਤੇ ਜਿਹੜਾ ਸਮਾਨ ਸੜਿਆ ਉਹ ਵੀ ਬਚ ਜਾਂਦਾ, ਉਹ ਵੀ ਬਚ ਜਾਂਦਾ।
ਜੇ ਟਾਈਮ ਨਾਲ ਆ ਜਾਂਦੇ ਤਾਂ ਕੋਈ ਗੱਲ ਨਹੀਂ, ਨੁਕਸਾਨ ਨਹੀਂ ਸੀ ਹੋਣਾ।
ਜਾਣੀ ਫਾਇਰ ਗਲਤੀ ਮੰਨਦੇ ਤੁਸੀਂ?
ਆਪਣੀ ਮਰਜ਼ੀ ਨਾਲ ਆਉਂਦੇ ਆ।
ਮੰਨਦੇ ਫਾਇਰ ਬ੍ਰਿਗੇਡ ਦੀ ਸਾਰੀ ਗਲਤੀ ਹੈ ਜੀ, ਇਹ ਨਹੀਂ ਆਏ ਟਾਈਮ ਨਾਲ। ਆਹ ਪੁੱਛ ਲਓ ਬੰਦਾ ਵਾ ਕਦੋਂ ਦੇ ਇੱਥੇ ਲਾਗੇ ਗੁਰਦੁਆਰੇ ਆ।
ਸਰਕਾਰ ਦੀ ਗਲਤੀ ਆ ਇਹ।